ਹਾਂ ਭਾਈ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ?
ਬਸ ਠੀਕ ਠਾਕ, ਵਧੀਆ, ਆਪਣੇ ਦੱਸੋ।
ਤੇ ਹਾਂ ਠੀਕ ਹੈ ਬਾਪੂ ਜੀ। ਤੇ ਤੁਸੀਂ ਗਏ ਸੀ ਉੱਥੇ ਬਾਹਰ ਤੇ ਲੋਈ ਲੈ ਕੇ ਨਹੀਂ ਗਏ ਗੇ, ਬਾਹਰ ਹੀ ਪਈ ਹੈਗੀ, ਹਜੇ ਤਾਂ ਪਾਲਾ ਹੈਗਾ ਹੈ।
ਉਹ ਗਾਣਾ ਗਾਣਾ ਸੁਣੀ ਜਾਂਦਾ ਸੀ ਮੈਂ ਤਾਂ
ਹੂੰ।
ਉਹ ਗਾਣਾ ਸੁਣੀ ਜਾਂਦਾ ਸੀ ਮੈਂ।
ਕਿਹੜਾ ਬਾਪੂ ਜੀ?
ਉਹ ਮਹੀਨਾ ਠਰ ਠਰ ਆਵੇ, ਹੱਡ ਠਰਦੇ ਨੇ ਬਾਹਲੇ,
ਹੈਂ।
ਠੰਡ ਦੀ ਐਸੀ ਤੈਸੀ ਸੱਜਣਾ ਜੇ ਤੂੰ ਕੋਲ ਬੁਲਾਵੇਂ।
ਇਹ ਨਵਾਂ ਆਇਆ ਕੋਈ ਗਾਣਾ?
ਹਾਂ, ਨਵਾਂ ਆਇਆ ਇਹ।
ਇਹ ਜਿਹੇ ਗਾਣੇ ਸੁਣਨ ਦੀ ਕੀ ਲੋੜ ਪੈ ਗਈ ਹੁਣ? ਬੇਬੇ ਨੂੰ ਦੁਬਾਰੇ ਬੁਲਾਉਂਗੇ ਤੁਸੀਂ?
ਬੇਬੇ ਤਾਂ ਗਈ ਜਿੱਥੇ ਜਾਣੀ ਸੀ ਸੁਰਗਾਂ 'ਚ।
ਤਾਂ ਫਿਰ
ਉੱਥੇ ਗਏ ਬੰਦੇ ਕਦੇ ਪੁੱਠੇ ਆਉਂਦੇ ਆ ਕਿ?
ਹਾਂ ਬਾਪੂ, ਦੇ ਤਾਂ ਨਹੀਂ, ਬੇਬੇ ਚੰਗੀ ਬਹੁਤ ਸੀ, ਹਜੇ ਉਮਰ ਹੀ ਨਹੀਂ ਸੀ ਬੇਬੇ ਦੀ ਜਾਣ ਦੀ।
ਹਾਂ, ਉੱਥੋਂ ਗਏ ਵੀ ਕਦੇ ਪੁੱਠੇ ਆਉਂਦੇ ਆ ਤਾਂ ਦੱਸ, ਕਦੇ ਕਦੇ ਸਿਵਿਆਂ 'ਚ ਗਈਆਂ ਲੱਕੜਾਂ ਪੁੱਠੀਆਂ ਨਹੀਂ ਆਈਆਂ, ਕਦੇ ਗਏ ਹੋਏ ਸ਼ਖਸ ਪੁੱਠੇ ਨਹੀਂ ਆਉਂਦੇ ਹੈਂ।
ਹਾਂ ਬਾਪੂ ਜੀ, ਇਹ ਤਾਂ ਹੈ।
ਹੂੰ।
ਹੋਰ?
ਹੋਰ ਦੱਸ। ਠੀਕ ਹੈ, ਬਸ ਵਧੀਆ। ਹੁਣ ਨਾ ਇੰਨੀ ਹੈ ਨਹੀਂ, ਠੰਡ ਜੀ ਘੱਟ ਗਈ ਤਾਂ ਨਹੀਂ ਮੈਂ ਲੈ ਕੇ ਗਿਆ।
ਅੱਛਾ।
ਬਾਕੀ ਤੂੰ ਕਿੰਨਾ ਕੁਛ ਤਾਂ ਖਵਾਤਾ ਮੈਨੂੰ ਐਤਕੀ ਸਿਆਲਾਂ 'ਚ।
ਹਾਂ ਬਾਪੂ ਜੀ, ਬਾਪੂ ਜੀ, ਜਿਹੜਾ ਤੁਸੀਂ ਆਪਾਂ ਸੀਗੀ ਤੇ ਉੱਥੇ ਮੇਰਾ ਰਿੰਗ ਡਿੱਗ ਗਿਆ ਸੀ ਤੇ ਉਹ ਤਾਂ ਮੈਨੂੰ ਲੱਗਦਾ ਕੋਈ ਸੀਰੀ ਸੂਰੀ ਨੇ ਦੇਖ ਲਿਆ, ਲੈ ਗਏ ਉਹ ਤੂੜੀ ਤਾੜੀ ਪਾਉਂਦੇ।
ਹੂੰ।
ਆਪਾਂ ਭਾਲਿਆ ਵੀ ਕਿੰਨਾ ਸੀਗਾ।
ਤੂੰ ਐਂ ਇੱਥੇ ਆਉਂਦਾ ਹੈ ਕਿ ਹੁਣ ਦੱਸ।
ਤੇ ਹੁਣ ਮੇਰੇ ਬਾਪੂ ਜੀ ਕਰਾ ਕੇ ਦੋ ਤੁਸੀਂ ਰਿੰਗ, ਮੈਨੂੰ ਤਾਂ ਇਹ ਮੇਰੇ ਤਾਂ ਜਾਨ ਲੈਣੀ ਕਰ ਲੂਗਾ ਸੁੱਖਾ।
ਉਦੋਂ
ਹੂੰ।
ਸੁੱਖਾ ਜਾਣ ਲੈਣ ਤੇ ਕਰਾ ਦਿਆਂਗੇ ਐਤਕੀ ਸਰੋਂ ਜੀ ਹੋ ਜਾਣ।
ਕਦੋਂ ਕਰਾ ਕੇ, ਕਦੋਂ ਕਰਾ ਕੇ ਦੂੰਗੇ?
ਸਰੋਂ ਤੇ ਕਰਾ ਦਿਆਂਗੇ, ਹੁਣ ਤਾਂ ਕੰਜਰ ਦਾ ਉਹ ਆੜ੍ਹਤੀਆ ਵੀ ਪੈਸੇ ਨਹੀਂ ਦਿੰਦਾ।
ਬਸ ਤੁਹਾਡੇ ਕੋਲ ਤਾਂ ਬਹਾਨੇ ਹੈਗੇ ਕਿ ਉਹ ਦੂਜੇ
ਸਵਾਹ ਲੱਗਣ ਲੱਗ ਗਈ ਚੰਗੀ ਨਿੱਕੀ, ਮਰੀ ਜਾਂਦੀ ਆ, ਭਕਾਈ ਜਾਂਦੀ ਤੂੰ। ਭਕਾਈ ਮਾਰਨ ਲੱਗੀ, ਸੋਚ ਤਾਂ ਲਿਆ ਕਰ, ਭਕਾਈ ਮਾਰਨ ਲੱਗੀ।
ਕੀ ਪਤਾ। ਲੈ ਬਾਪੂ ਜੀ, ਇਹ ਚ ਭਕਾਈ ਦੀ ਕੀ ਗੱਲ ਹੈ ਜੀ, ਮੈਂ ਤਾਂ ਸੁਣਿਆ ਹੈਗਾ। ਤੁਸੀਂ ਪਿੰਨੀਆਂ ਪੁੰਨੀਆਂ ਦਾ ਸਮਾਨ ਵੀ ਉਹਨੂੰ ਲਿਆ ਕੇ ਦਿੱਤਾ, ਮੈਨੂੰ ਤਾਂ ਕਦੇ ਲਿਆ ਕੇ ਨੀ ਦਿੱਤਾ।
ਆਹ ਸੁਣਿਆ ਵਾ। ਕਿਉਂ ਨਹੀਂ ਲਿਆ ਕੇ ਦਿੱਤਾ? ਕੀ ਪਿੰਨੀਆਂ ਦਾ ਕੀ ਸਮਾਨ ਲਿਆ ਕੇ ਦਿੱਤਾ ਵੀ ਉਸ ਨੂੰ?
ਲਿਆ ਕੇ ਤਾਂ ਦਿੱਤਾ ਹੈਗਾ ਬਾਪੂ ਜੀ ਤੁਸੀਂ।
ਕਦੋਂ ਲਿਆ ਕੇ ਦਿੱਤਾ ਇਹ ਦੱਸ ਮੈਨੂੰ, ਤਰੀਕ ਦੱਸ।
ਆਹੀ 15-20 ਕੁ ਦਿਨ ਹੋ ਗਏ, ਜਵਾਕ ਕਹਿੰਦੇ ਸੀਗੇ ਕਿ ਅਸੀਂ ਪਿੰਨੀਆਂ ਬਣਾਈਆਂ, ਪਿੰਨੀਆਂ ਬਣਾਈਆਂ। ਮੈਂ ਪੁੱਛਿਆ ਵੀ ਤੇਰੀ ਮੰਮੀ ਤਾਂ ਵੀ ਜਾਂ ਗਈ ਨੀ ਕਿਤੇ, ਵੀ ਤੇਰੀ ਨਾਨੀ ਆਈ ਸੀ?
ਹੂੰ।
ਕਹਿੰਦੇ ਨਹੀਂ ਨਹੀਂ, ਉਹ ਤਾਂ ਬਾਪੂ ਲੈ ਕੇ ਆਇਆ ਸੀ ਸਮਾਨ, ਫਿਰ ਮੇਰੀ ਮੰਮੀ ਨੇ ਬਣਾਇਆ ਸੀ।
ਹੂੰ। ਮੇਰੀ ਗੱਲ ਸੁਣ ਇੱਕ, ਉਹ ਆਏ ਹੈ, ਮੇਰੀ ਗੱਲ ਸੁਣ, ਬਾਜ਼ਾਰ ਗਏ ਸੀ ਤੇ ਇਹਨੇ ਫੋਨ ਕਰਤਾ ਕਿ ਬਾਪੂ ਜੀ ਕਿੱਥੇ?
ਹੂੰ।
ਮੈਂ ਕਿਹਾ ਵੀ ਮੈਂ ਤਾਂ ਇੱਥੇ ਦਵਾਈ ਲੈਣ ਗਿਆ। ਕਹਿੰਦੀ ਵੀ ਆਹ ਖੋਆ ਖਾ ਤੇ ਪਿੰਨੀਆਂ ਦਾ ਆਟਾ ਉਟਾ ਜਾਂ ਤੇ ਡਰਾਈ ਫਰੂਟ ਚ ਲਿਆ ਦੀ, ਤੇ ਮੈਂ ਸਮਾਨ ਜਿਹਾ ਤਲਾ ਲਿਆ। ਫਿਰ ਕੀ ਹੋ ਗਿਆ ਤਾਂ ਉਹਦੇ ਮੈਨੂੰ ਪੈਸੇ ਦਿੱਤੇ ਅਗਲੀ ਨੇ ਬਾਅਦ ਚ। ਤੂੰ ਕੀ ਗੱਲ ਕਰਦੀ ਆਂ?
ਨਹੀਂ, ਤੁਸੀਂ ਝੂਠ ਤਾਂ ਨਹੀਂ ਮਾਰਦੇ ਵੀ ਕਿਤੇ ਨਹੀਂ ਦਿੱਤੇ ਹੋਣ?
ਲੈ ਪੈਸੇ ਦਿੱਤੇ ਆ, ਲੈ ਮੈਂ ਤੈਨੂੰ ਫੋਨ ਕਰਕੇ ਤੈਨੂੰ ਰਿਕਾਰਡਿੰਗ ਭੇਜ ਦੂੰਗਾ, ਲੈ ਜੇ ਤੈਨੂੰ ਨਹੀਂ ਯਕੀਨ ਤਾਂ।
ਚਲੋ ਰਿਕਾਰਡਿੰਗ ਤਾਂ ਕਿਉਂ ਭੇਜਣੀ ਹੈ ਤੁਸੀਂ?
ਹੂੰ।
ਅੱਛਾ, ਤੁਸੀਂ ਰਿਕਾਰਡਿੰਗ ਮਤਲਬ ਮੇਰੀ ਵੀ ਰਿਕਾਰਡਿੰਗ ਕਰਦੇ ਹੋ ਤੁਸੀਂ, ਹੈਂ?
ਤੇ ਮੈਂ ਤੇਰੀ ਰਿਕਾਰਡਿੰਗ ਨਹੀਂ ਕਰਦਾ, ਜਦੋਂ ਆਪਾਂ ਫੋਨ ਤੇ ਆਪਾਂ ਜਿਵੇਂ ਕਈ ਵਾਰੀ ਉਦੋਂ ਮੈਂ ਰਿਕਾਰਡਿੰਗ ਕਰਕੇ ਤੇ ਬਾਅਦ ਦੇ ਵਿੱਚ ਮੈਂ ਉਹਨੂੰ ਸੁਣ ਸੁਣ
ਹਾਂ, ਤੇ ਲੈ ਘਰੇ ਤੁਹਾਡੇ ਕੋਲੇ ਸਾਰਾ ਕੁਛ ਹੈਗਾ ਹੈਂ,
ਹੂੰ।
ਕੋਲੇ ਹੈਗਾ ਤੁਹਾਡੇ ਸਾਰਾ ਕੁਛ, ਤੇ ਤੁਸੀਂ ਫੇਰ ਵੀ ਉਹ ਤਰਸੀ ਜਾਂਦੇ ਹੋਗੇ।
ਤੇ ਤਰਸੇ ਕੀ ਹੁੰਦਾ ਨਾ, ਉਹ ਕਹਿੰਦੇ ਖੂਹ ਦੇ ਕੋਲੇ, ਕਹਿੰਦੇ ਵੀ ਧਿਆਇਆ ਖੂਹ ਦੇ ਕੰਢੇ ਬੈਠਾ ਵੀ ਕਈ ਵਾਰ ਬੰਦਾ ਧਿਆਇਆ ਮਰ ਜਾਂਦਾ। ਉਹੀ ਗੱਲ ਮੇਰੇ ਨਾਲ ਹੋਈ ਪਈ ਹੈ। ਜਦੋਂ ਬੰਦੇ ਦਾ ਜੀਅ ਕਰਦਾ ਹੁੰਦਾ ਉਦੋਂ ਤੋਂ ਤੂੰ ਮਤਲਬ ਜਦੋਂ ਬੰਦੇ ਨੂੰ ਜਦੋਂ ਐਂ ਹੁੰਦਾ ਵੀ ਹੁਣ ਬੰਦਾ ਹੋਵੇ ਹੀ ਨਾ ਇੱਥੇ, ਉਹ ਤੂੰ ਕਹਿੰਦੀ ਹੈ ਹਾਂ, ਉਦੋਂ ਬਾਪੂ ਫਿਰ ਕੀ ਕਰੇ, ਕਿਹੜੇ ਪਾਸੇ ਜਾਵੇ?
ਤੇ ਨਹੀਂ ਬਾਪੂ ਜੀ, ਤੁਸੀਂ ਮੇਰੀ ਗੱਲ ਸੁਣੋ, ਅੱਜ ਤੋਂ ਬਾਅਦ ਮੈਂ ਤੁਹਾਨੂੰ ਤੇ ਇਹ ਜਿਹਾ ਕੁਛ ਇੱਥੇ ਅੱਜ ਤਾਂ ਰਿੰਗ ਗਵਾਚਿਆ, ਕੱਲ੍ਹ ਨੂੰ ਕੁਛ ਹੋਰ ਵੀ ਗਵਾ ਸਕਦਾ।
ਹੂੰ।
ਬਾਪੂ ਜੀ, ਇਹ ਨਿਆਣੀਆਂ ਗੱਲਾਂ ਨਾ ਕਰੋ, ਫੋਨ ਤੇ ਨਾ ਕਰਿਆ ਕਰੋ, ਅੱਜ ਕੱਲ੍ਹ ਰਿਕਾਰਡਿੰਗ ਵਗੈਰਾ ਹੁੰਦੀ ਹੈ।
ਲੈ ਰਿਕਾਰਡਿੰਗ ਤਾਂ ਜੇ ਮੈਂ ਕਰੂੰ ਤਾਂ ਹੀ ਰਿਕਾਰਡਿੰਗ ਹੁੰਦੀ ਹੈ ਨਾ। ਦੱਸ ਤੈਨੂੰ ਮੇਰੇ ਤੇ ਯਕੀਨ ਹੈ ਨਹੀਂ ਤਾਂ ਨਾ ਕੱਟ ਦੇ ਫੋਨ ਫਿਰ।
ਲੈ ਨਿੱਕੀ ਦੀ ਵੀ ਤੁਸੀਂ ਕਰ ਹੀ ਰੱਖੀ ਹੈ, ਮੈਨੂੰ ਪੇਮੈਂਟ 'ਚ ਕਹਿ ਤਾ ਮੈਂ ਰਿਕਾਰਡਿੰਗ ਭੇਜਾਂ ਵੀ ਉਹਨੇ ਮੈਨੂੰ ਕਿਹਾ ਸੀ ਵੀ ਸਮਾਨ ਲਿਆ ਦੇ।
ਉਹ ਤਾਂ ਮੈਂ ਤਾਂ ਕਰ ਰੱਖੀ ਹੈ ਕਿਉਂਕਿ ਨਾ ਮੈਨੂੰ ਤੈਨੂੰ ਯਕੀਨ ਦਿਵਾਉਣਾ ਸੀ ਵੀ ਕਿਤੇ ਕੱਲ੍ਹ ਨੂੰ ਤੈਨੂੰ ਪਤਾ ਲੱਗੇ ਤੇ ਤੂੰ ਯਕੀਨ ਨਾ ਆਵੇ ਤੈਨੂੰ।
ਹੈਂ।
ਹੂੰ,
ਫਿਰ ਬਾਪੂ ਜੀ ਮੈਨੂੰ ਨਹੀਂ ਪਤਾ, ਮੈਨੂੰ ਵੀ ਲਿਆ ਕੇ ਦਿਓ।
ਤੈਨੂੰ ਲਿਆ ਦੂੰਗਾ, ਕੋਈ ਗੱਲ ਨਹੀਂ।
ਮੇਰਾ ਮੇਕਅਪ ਵਾਲਾ ਸਮਾਨ ਮੁੱਕਿਆ ਪਿਆ, ਉਹ ਲਿਆ ਕੇ ਦਿਓ ਮੈਨੂੰ ਨਾਲ।
ਮੇਕਅਪ ਕਰਕੇ ਤੇ ਫਿਰ
ਆਏ ਨਹੀਂ ਬਾਪੂ ਜੀ, ਤੁਸੀਂ ਤਾਂ ਨਾ ਜਮਾਂ ਹੀ ਫਿਰ ਸੋਚਦੇ ਸਮਝਦੇ ਨਹੀਂ ਗੇ। ਮੈਨੂੰ ਵੈਸੇ ਮੇਕਅਪ ਦੀ ਕੀ ਲੋੜ ਹੈ, ਤੁਹਾਡੇ ਕੋਲ ਤਾਂ ਵੈਸੇ ਹੀ ਦੇਖਦੇ ਨਹੀਂ ਅਸੀਂ।
ਹੂੰ,
ਹੂੰ। ਬੱਚੇ ਨੂੰ
ਪਰ ਐਤਕੀ ਨਾ ਮੇਰੀ ਕੱਲ ਐਤਕੀ ਨਾ ਪਤਾ ਮੈਂ ਕੁਛ ਕਰਨਾ ਹੈ, ਤੈਨੂੰ ਯਾਦ ਰੱਖੀ ਫਿਰ।
ਹੂੰ, ਕੀ ਕਰਨਾ?
ਐਤਕੀ ਨਾ ਮੈਂ
ਹੂੰ।
ਤੇ ਫੇਰ ਮੈਂ ਉਸ ਨਾਲ
ਅੱਛਾ,
ਹੂੰ ਤਿਆਰ।
ਠੀਕ ਹੈ ਫਿਰ।
ਹੂੰ।
ਇਹ ਤਾਂ ਫਿਰ ਇੱਥੇ ਨਹੀਂ, ਘਰੇ ਨਹੀਂ ਹੋਣਾ ਗਾ, ਇਹ ਤਾਂ ਫਿਰ ਬਾਹਰ ਕਿਤੇ ਹੋਣਾ, ਜਾਂ ਫਿਰ ਮੈਂ ਮੇਰੇ ਪੇਕੇ ਛੱਡਿਓ ਮੈਨੂੰ।
ਪੇਕੇ ਤੂੰ ਪੇਕੇ ਦਾ ਬਣਾਈ ਉਧਰੋਂ ਬੱਸ ਤੇ ਮੈਂ ਆਪਾਂ ਫਿਰ ਬਾਜ਼ਾਰ 'ਚ ਮਿਲ ਲਾਂਗੇ। ਚੰਗਾ ਫਿਰ।
ਹਾਂ ਠੀਕ ਹੈ ਡੈਡੀ ਜੀ, ਆਈਂ ਹੋ ਸਕਦਾ ਹੈਗਾ।
ਚੱਲ ਠੀਕ ਹੈ, ਚੰਗਾ ਫਿਰ।
ਠੀਕ ਹੈ।